ਪਾਤ ਹੈ, ਖੋਟੇ ਨਾ ਸਿਜਸ ਕੋਈ। ਖੋਟੇ ਖੋਟ ਕਮਾਵਣਾ, ਆਏ ਗਿਆ ਪਤ ਖੋਈ। ਭਾਈ, ਖੋਟੇ ਮਨੁੱਖ ਦਾ ਅਸਲਾ ਚੰਗਾ ਨਹੀਂ ਹੁੰਦਾ। ਖੋਟੇ ਨੂੰ ਇੱਜ਼ਤ ਨਹੀਂ ਮਿਲਦੀ। ਖੋਟ ਕਰਨ ਨਾਲ ਕੋਈ ਜੀਵ ਆਤਮਿਕ ਜੀਵਨ ਵਿੱਚ ਕਾਮਯਾਬ ਨਹੀਂ ਹੋ ਸਕਦਾ। ਖੋਟੇ ਮਨੁੱਖ ਨੇ ਸਦਾ ਖੋਟ ਹੀ ਕਮਾਣੀ ਹੈ। ਉਸ ਨੂੰ ਖੋਟ ਕਮਾਉਣ ਦੀ ਆਦਤ ਪੈ ਜਾਂਦੀ ਹੈ। ਉਹ ਆਪਣੀ ਇੱਜ਼ਤ ਗਵਾ ਕੇ ਸਦਾ ਜੰਮਦਾ ਤੇ ਮਰਦਾ ਰਹਿੰਦਾ ਹੈ। ਨਾਨਕ ਮਨ ਸਮਝਾਈਐ, ਗੁਰ ਕੈ ਸ਼ਬਦ ਸਲਾਹ। RAM ਨਾਮ ਰੰਗ ਰਤਿਆ, ਭਾਰ ਨਾ ਭਰਮ ਤਿਨਾਹ। ਹਰ ਜਪ ਲਾਹਾ ਅਗਲਾ, ਨਿਰਭਉ ਹਰ ਮਨ ਮਾਹ। ਤੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਹਨ ਕਿ ਹੇ ਨਾਨਕ, ਪਰਮਾਤਮਾ ਦੀ ਸਿਫਤ ਸਲਾਹ ਵਾਲੇ ਗੁਰ ਸ਼ਬਦ ਦੇ ਰਾਹੀਂ ਆਪਣੇ ਮਨ ਨੂੰ ਸਮਝਾਉਣਾ ਚਾਹੀਦਾ ਹੈ। ਜਿਹੜੇ ਬੰਦੇ ਪਰਮਾਤਮਾ ਦੇ ਨਾਮ ਦੇ ਪਿਆਰ ਵਿੱਚ ਰੰਗੇ ਰਹਿੰਦੇ ਹਨ, ਉਹਨਾਂ ਨੂੰ ਖੋਟੇ ਕੰਮਾਂ ਦਾ ਭਾਰ ਸਹਾਰਨਾ ਨਹੀਂ ਪੈਂਦਾ। ਉਹਨਾਂ ਦਾ ਮਨ ਖੋਟੇ ਕੰਮਾਂ ਵੱਲੋਂ ਮੁੜ ਜਾਂਦਾ ਹੈ। ਪਰਮਾਤਮਾ ਦਾ ਨਾਮ ਜਪ ਕੇ ਬਹੁਤ ਆਤਮਿਕ ਲਾਭ ਖੱਟ ਲਈਦਾ ਹੈ ਅਤੇ ਉਹ ਪ੍ਰਭੂ ਜੋ ਕਿਸੇ ਡਰ ਦੇ ਅਧੀਨ ਨਹੀਂ, ਮਨ ਵਿੱਚ ਆ ਵਸਦਾ ਹੈ। ਸ਼੍ਰੀ ਰਾਗ ਮਹੱਲਾ ਪਹਿਲਾ। ਧਨ ਜੋਬਨ ਅਰ ਫੂਲੜਾ, ਨਾ ਠੜੀਐ ਦਿਨ ਚਾਰ। ਪਵਨ ਕੇਰੇ ਪਤ ਜੀਉ, ਢਲ ਢੁਲ ਜੰਮਣ ਹਾਰ।
ਧਨ, ਜਵਾਨੀ ਅਤੇ ਨਿੱਕਾ ਜਿਹਾ ਫੁੱਲ, ਇਹ ਚਾਰ ਦਿਨਾਂ ਦੇ ਹੀ ਪ੍ਰਾਹੁਣੇ ਹੁੰਦੇ ਹਨ। ਜਿਵੇਂ ਚੌਪੱਤੀ ਦੇ ਪੱਤਰ ਪਾਣੀ ਦੇ ਢਲ ਜਾਣ ਨਾਲ ਸੁੱਕ ਕੇ ਨਾਸ ਹੋ ਜਾਂਦੇ ਹਨ, ਤਿਵੇਂ ਇਹ ਵੀ ਨਾਸ ਹੋ ਜਾਂਦੇ ਹਨ। ਰੰਗ ਮਾਣ ਲੈ ਪਿਆਰਿਆ, ਜਾ ਜੋਬਨ ਨੋ ਹੂਲਾ। ਦਿਨ ਥੋੜੜੇ ਥੱਕ ਭਇਆ ਪੁਰਾਣਾ ਚੋਲਾ। ਹੇ ਪਿਆਰੇ ਜੀਵ, ਹੇ ਮੇਰੇ ਮਨ, ਜਦ ਤੱਕ ਨਵੀਂ ਜਵਾਨੀ ਹੈ, ਤਦ ਤੱਕ ਆਤਮਿਕ ਆਨੰਦ ਲੈ ਲੈ। ਜਦੋਂ ਉਮਰ ਦੇ ਦਿਨ ਥੋੜ੍ਹੇ ਰਹਿ ਗਏ, ਸਰੀਰਕ ਚੋਲਾ ਪੁਰਾਣਾ ਹੋ ਜਾਏਗਾ, ਫਿਰ ਸਿਮਰਨ ਨਹੀਂ ਹੋ ਸਕੇਗਾ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜਿਰਾਣ, ਹਉ ਭੀ ਵੰਜਾ ਡੂਮਣੀ ਰੋਵਾਂ ਝੀਣੀ ਬਾਣ। ਮੇਰੇ ਪਿਆਰੇ ਸੱਜਣ ਕਬਰਿਸਤਾਨ ਵਿੱਚ ਜਾ ਸੁੱਤੇ ਹਨ। ਮੈਂ ਉਹਨਾਂ ਦੇ ਵਿਛੋੜੇ ਵਿੱਚ ਧੀਮੀ ਆਵਾਜ਼ ਨਾਲ ਰੋ ਰਿਹਾ ਹਾਂ, ਪਰ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਮੈਂ ਵੀ ਦੁਚਿੱਤੀ ਹੋ ਕੇ ਉੱਧਰ ਹੀ ਚੱਲ ਪਵਾਂਗਾ। ਕੀ ਨਾ ਸੁਹੇਣੀ ਗੋਰੀਏ ਆਪਣ ਕੰਨੀ ਸੋਈ, ਲੱਗੀ ਆਵਹਿ ਸਾਹੁਰੈ ਨਿਤ ਨਾ ਪਈਐ ਹੋਈ। ਹੇ ਸੁੰਦਰ ਜੀਵ ਇਸਤਰੀ, ਤੂੰ ਧਿਆਨ ਨਾਲ ਇਹ ਖਬਰ ਕਿਉਂ ਨਹੀਂ ਸੁਣਦੀ ਕਿ ਪੇਕਾ ਘਰ, ਇਸ ਲੋਕ ਦਾ ਵਸੇਵਾ ਸਦਾ ਨਹੀਂ ਰਹਿ ਸਕਦਾ। ਸਹੁਰੇ ਘਰ ਭਾਵ ਪਰਲੋਕ ਵਿੱਚ ਜ਼ਰੂਰ ਹੀ ਜਾਣਾ ਪਵੇਗਾ। ਨਾਨਕ ਸੁੱਤੀ ਪਈਐ ਜਾਣ ਬਿਰਤੀ ਸੰਨ, ਗੁਣਾ ਗਵਾਈ ਗਠੜੀ ਅਵਗਣ ਚੱਲੀ ਬੰਨ੍ਹ। ਹੇ ਨਾਨਕ, ਜਿਹੜੀ ਜੀਵ ਇਸਤਰੀ ਪੇਕੇ ਘਰ ਵਿੱਚ ਲੋਕ ਵਿੱਚ ਗਫਲਤ ਦੀ ਨੀਂਦ ਵਿੱਚ ਸੁੱਤੀ ਰਹੀ, ਇਉਂ ਜਾਣੋ ਕਿ ਉਸ ਦੇ ਗੁਣਾਂ ਨੂੰ ਦਿਨ ਦਿਹਾੜੇ ਹੀ ਸੰਨ੍ਹ ਲੱਗ ਰਹੀ ਹੈ। ਉਸਨੇ ਗੁਣਾਂ ਦੀ ਗਠੜੀ ਗਵਾ ਲਈ। ਉਹ ਇੱਥੋਂ ਔਗੁਣ ਦੀ ਪੰਡ ਬੰਨ੍ਹ ਕੇ ਲੈ ਤੁਰੀ।
ਦੋਸਤੀ ਸਭ ਜਗ ਚੱਲਣਹਾਰ, ਕੂੜ ਮਿੱਠਾ ਕੂੜ ਮਾਖਿਓ, ਕੂੜੋ ਡੋਬੇ ਪੂਰ। ਨਾਨਕ ਵਖਾਣੇ ਬੇਨਤੀ, ਤੁਧ ਬਾਝੋਂ ਕੂੜੋ ਕੂੜ। ਬੜੀਆਂ ਵਿਸਥਾਰ ਸਹਿਤ ਪੰਕਤੀਆਂ ਸਮਝਾਈਆਂ ਨੇ ਕਿ ਕੂੜ ਰਾਜਾ, ਕੂੜ ਪ੍ਰਜਾ, ਕੂੜ ਸਭ ਸੰਸਾਰ। ਬਿਲਕੁਲ ਦਿਮਾਗ ਦੇ ਵਿੱਚ ਠਾਹ ਦੇਣੀ ਸਮਝ ਆਉਣ ਵਾਲੀ ਗੱਲ ਹੈ ਕਿ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਣੀ ਵਿੱਚ ਲਿਖਿਆ ਹੈ ਕਿ ਸਭ ਕੁਝ ਕੂੜ ਦਾ ਪਸਾਰਾ ਹੈ। ਅਸੀਂ ਵੱਡੇ ਭਾਗਾਂ ਵਾਲੇ ਹਾਂ, ਸਤਿਗੁਰ ਦੀ ਬਖਸ਼ਿਸ਼ ਹੈ ਸਾਡੇ ਤੇ ਕਿ ਅਸੀਂ ਸਤਸੰਗ ਦੀ ਘੜੀ ਸਾਨੂੰ ਨਸੀਬ ਹੋਈ ਹੈ, ਸਤਿਗੁਰੂ ਜੀ ਦੀ ਬਾਣੀ ਸਰਵਣ ਕੀਤੀ ਹੈ। ਕਿਉਂਕਿ ਸਤਸੰਗ ਦੀਆਂ ਵੀ ਤਿੰਨ ਅਵਸਥਾਵਾਂ ਦੱਸੀਆਂ ਨੇ। ਸੰਤ ਮਹਾਂਪੁਰਸ਼ ਸਮਝਾਉਂਦੇ ਨੇ ਕਿ ਪਹਿਲੀ ਅਵਸਥਾ ਸਤਸੰਗ ਦੀ ਇਹ ਹੈ ਕਿ ਅਸੀਂ ਸਤਸੰਗ ਦੇ ਵਿੱਚ ਬੈਠੇ ਹਾਂ, ਸਤਸੰਗ ਦਾ ਅਸਰ ਕਿਤਨਾ ਕੁ ਹੈ ਸਾਡੇ ਤੇ। ਕਹਿੰਦੇ ਕਿ ਜਿਵੇਂ ਪਾਣੀ ਦੇ ਵਿੱਚ ਇੱਕ ਪੱਥਰ ਪਾ ਦਈਏ, ਜਿਤਨਾ ਕੁ ਸਮਾਂ ਉਹ ਪੱਥਰ ਪਾਣੀ ਦੇ ਵਿੱਚ ਰਹੇਗਾ ਤੇ ਉਹ ਗਿੱਲਾ ਰਹੇਗਾ। ਪਹਿਲੀ ਅਵਸਥਾ ਜਿਹੜੀ ਆ ਸਤਸੰਗ ਦੀ ਦੱਸੀ ਏ ਕਿ ਜਿੰਨਾ ਵੀ ਸਮਾਂ ਉਹ ਪੱਥਰ ਪਾਣੀ ਦੇ ਵਿੱਚ ਰਹੇਗਾ, ਪੱਥਰ ਗਿੱਲਾ ਰਹੇਗਾ। ਜਿਸ ਵੇਲੇ ਪਾਣੀ ਤੋਂ ਪੱਥਰ ਨੂੰ ਬਾਹਰ ਕੱਢ ਦੇਵਾਂਗੇ ਤੇ ਉਹ 5 ਮਿੰਟ ਦੇ ਵਿੱਚ ਸੁੱਕ ਜਾਂਦਾ ਹੈ ਦੁਬਾਰਾ। ਇਸੇ ਤਰ੍ਹਾਂ ਸਾਡੇ ਤੇ ਕਈ ਵਾਰੀ ਸਤਸੰਗ ਦਾ ਅਸਰ ਓਨਾ ਕੁ ਹੁੰਦਾ ਕਿ ਜਿੰਨਾ ਚਿਰ ਅਸੀਂ ਸਤਸੰਗ ਦੇ ਵਿੱਚ ਬੈਠੇ ਹੁੰਦੇ ਹਾਂ, ਨਾਮ ਦੇ ਨਾਲ ਜੁੜੇ ਰਹਿੰਦੇ, ਜਿਸ ਵੇਲੇ ਆਪਾਂ ਗੁਰੂ ਘਰ ਤੋਂ ਬਾਹਰ ਜਾਈਏ ਤੇ ਕਾਫੀ ਗੱਲਾਂ ਜਿਹੜੀਆਂ ਮਨ ਦੇ ਵਿੱਚੋਂ ਵਿਸਰ ਜਾਂਦੀਆਂ, ਅਸੀਂ ਫਿਰ ਆਪਣੇ ਕੰਮਾਂ ਕਾਰਾਂ ਵਿੱਚ ਰੁੱਝ ਜਾਂਦੇ ਹਾਂ। ਦੂਸਰੀ ਅਵਸਥਾ ਦੱਸੀ ਹੈ ਸੰਤ ਮਹਾਂਪੁਰਸ਼ਾਂ ਨੇ ਕਿ ਜਿਸ ਤਰ੍ਹਾਂ ਕੋਈ ਕੱਪੜਾ ਪਾਣੀ ਦੇ ਵਿੱਚ ਪਾ ਦਈਏ, ਉਹ ਗਿੱਲਾ ਹੋ ਜਾਂਦਾ ਹੈ, ਉਸ ਕੱਪੜੇ ਨੂੰ ਕੱਢੀਏ, ਸੁੱਕਣਾ ਨਾ ਪਾਈਏ, ਇਸੇ ਤਰ੍ਹਾਂ ਇਕੱਠਾ ਕਰਕੇ ਰੱਖ ਦਈਏ ਤਾਂ 8-10 ਦਿਨ ਉਹ ਕੱਪੜਾ ਜਿਹੜਾ ਗਿੱਲਾ ਰਹਿੰਦਾ ਹੈ, ਭਾਵ ਕਿ ਪਾਣੀ ਦਾ ਅਸਰ ਉਹਦੇ ਵਿੱਚ ਰਹਿੰਦਾ ਹੈ। ਇਸੇ ਤਰ੍ਹਾਂ ਕਈ ਜੀਵ ਇਸ ਤਰ੍ਹਾਂ ਦੇ ਵੀ ਨੇ ਕਿ 8-10 ਦਿਨ ਉਸ ਸਤਸੰਗ ਦੀ ਕੀਤੇ ਹੋਏ ਦਾ ਅਸਰ ਜਿਹੜਾ ਉਹ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਰਹਿੰਦਾ ਹੈ। ਤੇ ਜਿਹੜੀ ਤੀਸਰੀ ਅਵਸਥਾ ਦੱਸੀ ਹੈ ਸੰਤ ਮਹਾਂਪੁਰਸ਼ਾਂ ਨੇ, ਉਹ ਆਖਦੇ ਨੇ ਕਿ ਜਿਸ ਤਰ੍ਹਾਂ ਪਾਣੀ ਦੇ ਵਿੱਚ ਪਤਾਸੇ ਪਾ ਦਈਏ, ਤੇ ਹੌਲੀ ਹੌਲੀ ਜਿਹੜੇ ਉਹ ਪਤਾਸੇ ਪਾਣੀ ਦੇ ਵਿੱਚ ਹੀ ਘੁਲ ਜਾਂਦੇ। ਫਿਰ ਤੁਸੀਂ ਉਹ ਪਤਾਸਾ ਪਾਣੀ ਦੇ ਵਿੱਚੋਂ ਬਾਹਰ ਨਹੀਂ ਕੱਢ ਸਕਦੇ, ਕਿਉਂਕਿ ਉਹਦਾ ਮੇਲ ਪਾਣੀ ਦੇ ਨਾਲ ਹੋ ਚੁੱਕਾ ਹੁੰਦਾ। ਗੁਰੂ ਪਿਆਰਿਓ, ਸਤਿਗੁਰ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ ਕਿ ਸਾਡਾ ਵੀ ਇਹੋ ਜਿਹਾ ਇੱਥੇ ਬੈਠਣਾ, ਇਹੋ ਜਿਹਾ ਬਾਣੀ ਦਾ ਅਸਰ ਸਾਡੇ ਹਿਰਦੇ ਵਿੱਚ ਰਵੇ ਕਿ ਅਸੀਂ ਵੀ ਪਤਾਸੇ ਵਾਂਗ ਹੀ ਸਤਿਗੁਰ ਦੀ ਬਾਣੀ ਦੇ ਵਿੱਚ ਘੁਲ ਮਿਲ ਜਾਈਏ ਤੇ ਸਾਡਾ ਜੋ ਮਨੋਰਥ ਹੈ ਇਸ ਦੁਨੀਆ ਤੇ ਆਉਣ ਦਾ, ਉਹ ਸਾਡਾ ਪੂਰਾ ਹੋਵੇ। ਸਤਿਗੁਰ ਦੀ ਕਿਰਪਾ ਤੋਂ ਬਿਨਾਂ ਇਹ ਅਸੰਭਵ ਹੈ। ਜਦ ਤੱਕ ਸਤਿਗੁਰ ਕਿਰਪਾ ਨਾ ਕਰੇ, ਉਦ ਤੱਕ ਇਹ ਚੀਜ਼ਾਂ ਸੰਪੂਰਨ ਨਹੀਂ ਹੋ ਸਕਦੀਆਂ। ਕਿਉਂਕਿ ਨਾਮ ਦੀ ਦਾਤ ਵੀ ਕਹਿੰਦੇ ਉਸ ਨੂੰ ਮਿਲਦੀ ਹੈ, ਸਤਿਗੁਰ ਵੀ ਪਹਿਲਾਂ ਭਾਂਡਾ ਦੇਖਦਾ ਕਿ ਭਾਂਡਾ ਕਿੱਦਾਂ ਦਾ ਹੈ। ਆਪਾਂ ਕਦੇ ਵੀ ਕੋਈ ਚੀਜ਼ ਲੈਣ ਜਾਈਏ ਤਾਂ ਜੂਠੇ ਬਰਤਨ ਦੇ ਵਿੱਚ ਕਦੇ ਕੋਈ ਸਾਫ਼ ਚੀਜ਼ ਨਹੀਂ ਪਾਈ। ਉਹਨੂੰ ਪਹਿਲਾਂ ਪਰਖਿਆ ਜਾਂਦਾ ਹੈ, ਦੇਖਿਆ ਜਾਂਦਾ ਹੈ। ਜਿਸ ਵੇਲੇ ਭਾਂਡਾ ਸਾਫ਼ ਹੋ ਜਾਂਦਾ ਤਾਂ ਫਿਰ ਆਪਾਂ ਚੀਜ਼ ਪਵਾਈ। ਇਸੇ ਤਰ੍ਹਾਂ ਨਾਮ ਦੀ ਦਾਤ ਵੀ ਭਾਈ ਉਹ ਸਤਿਗੁਰ ਪਰਖਦਾ ਹੈ ਸਭ। ਕੋਸ਼ਿਸ਼ ਕਰੀਏ, ਰਲ ਕੇ ਅਰਦਾਸ ਕਰੀਏ ਇੱਕ ਦੂਜੇ ਵਾਸਤੇ ਕਿ ਸਤਿਗੁਰ ਕਿਰਪਾ ਕਰਨ, ਸਾਡੀ ਵੀ ਨਾਮ ਦੇ ਵਿੱਚ ਬਿਰਤੀ ਸਾਡੀ ਜੁੜੀ ਰਹੇ, ਮੰਦਾ ਬੋਲ ਨਾ ਬੋਲੀਏ, ਸਤਿਗੁਰ ਦੇ ਨਾਮ ਦੇ ਨਾਲ ਜੁੜੇ ਰਹੀਏ, ਸਭ ਦਾ ਭਲਾ ਮੰਗੀਏ। ਸੋ ਹੁਣ ਇੱਥੇ ਸਮਾਪਤੀ ਹੈ।